Ekta Lehar ਦੀ ਟੀਮ ਇਸ ਵਕਤ ਨਕੋਦਰ ਦੇ ਡੱਬ ਫਾਰਮ ਦੇ ਵਿੱਚ ਮੌਜੂਦ ਆ। ਡੱਬ ਫਾਰਮ ਦੀ ਕੀ ਖਾਸੀਅਤ ਆ? ਡੱਬ ਫਾਰਮ ਦੇ ਵਿੱਚ ਆਲੂ ਬੁਖਾਰਾ ਲੱਗਾ ਆ, ਆੜੂ ਲੱਗੇ ਆ, ਨਾਸ਼ਪਤੀਆਂ ਲੱਗੀਆਂ ਆ, ਅੰਬ ਲੱਗੇ ਆ, ਅੰਗੂਰ ਲੱਗੇ ਆ। ਇੱਕ ਬਾਗ ਦੀ ਤੁਹਾਨੂੰ ਅੱਜ ਤਸਵੀਰ, ਨਕੋਦਰ ਸ਼ਹਿਰ ਦੇ ਵਿੱਚ ਬਾਗ ਆ, ਉਹ ਬਾਗ ਤੋਂ ਤੁਸੀਂ ਫਰੂਟ ਵੀ ਲੈ ਸਕਦੇ ਹੋ। ਪ੍ਰਕਾਸ਼ ਸਿੰਘ ਡੱਬ ਜੀ, ਜਿਹੜੇ ਇੱਕ ਬਹੁਤ ਮਿਹਨਤੀ ਆ, ਇਹਨਾਂ ਨੇ ਦੱਸਿਆ ਜਿਹੜੇ ਅੰਗੂਰ ਲਾਏ ਆ, ਜਿਹੜੇ ਬਾਹਰ ਲੱਗੇ ਆ, ਉਹ ਬਾਹਰ ਲੋਕ ਉੱਦਾਂ ਹੀ ਖਾਣ, ਜਿਹੜੇ ਅੰਦਰ ਲੱਗੇ ਆ, ਅੰਦਰ ਅਸੀਂ ਤੋੜੀਏ। ਆਓ ਤੁਹਾਨੂੰ ਅੰਦਰ ਲੈ ਚੱਲਦੇ ਆ। ਰੋਟਰੀ ਕਲੱਬ ਨਕੋਦਰ ਈਸਟ ਦੇ ਸਹਿਯੋਗ ਦੇ ਨਾਲ ਅਸੀਂ ਇਸ ਬਾਗ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। Ekta Lehar ਦੀ ਟੀਮ ਇਸ ਵਕਤ, ਮੈਂ ਦਿਖਾ ਦੇਵਾਂ, ਕਿਸੇ ਠੰਡੇ ਇਲਾਕੇ 'ਚ ਨਹੀਂ ਖੜ੍ਹੇ ਅਸੀਂ, ਬਿਲਕੁਲ ਜੀ ਨਕੋਦਰ ਦੇ ਵਿੱਚ ਡੱਬ ਫਾਰਮ ਦੇ ਵਿੱਚ ਖੜ੍ਹੇ ਹਾਂ, ਜਿੱਥੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਵਧੀਆ ਪਿਆਰੇ ਪਿਆਰੇ ਆਲੂ ਬੁਖਾਰੇ, ਰਸ ਭਰੇ ਆਲੂ ਬੁਖਾਰੇ ਲੱਗੇ ਆ, ਜਿਹਦਾ ਮੇਰੇ ਖਿਆਲ ਕੋਈ ਵਿਸ਼ਵਾਸ ਹੀ ਨਹੀਂ ਆਪਾਂ ਕਰ ਸਕਦੇ ਵੀ ਇਹ ਨਕੋਦਰ ਦੇ ਵਿੱਚ ਇਹ ਬਾਗ ਹੋਊਗਾ। ਜੀ ਹਾਂ, ਇਹ ਬਾਗ ਨਕੋਦਰ ਦੇ ਵਿੱਚ ਹੀ ਮੌਜੂਦ ਆ, ਜਿੱਥੇ ਆਲੂ ਲੱਗੇ ਆ। ਇੱਕ ਤੇ ਆਲੂ ਬੁਖਾਰੇ ਲੱਗੇ ਆ, ਆਲੂ ਵੀ ਇਹ ਤੇ ਚਲੋ ਬੀਜਦੇ ਹੋਣਗੇ ਨਾਲ ਨਾਲ। ਔਰਗੈਨਿਕ ਆ ਸਾਰੇ, ਇਹਨਾਂ ਨੇ ਦੱਸਿਆ ਔਰਗੈਨਿਕ ਆ। ਆੜੂ ਆ ਜਿਹੜਾ, ਆੜੂ ਤੁਸੀਂ ਬਾਜ਼ਾਰੋਂ ਲੈ ਕੇ ਖਾਂਦੇ ਆ, ਉਸ ਆੜੂ ਤੇ ਇਸ ਆੜੂ ਦੇ ਵਿੱਚ ਬਹੁਤ ਟੇਸਟ ਦਾ ਫਰਕ ਆ। ਇਹ ਜੂਸੀ ਆੜੂ ਆ। ਮੈਂ ਡੱਬ ਸਾਹਿਬ ਨਾਲ ਗੱਲ ਕਰਾਂਗਾ। ਸਰ, ਆਈਏ ਸਰ। ਰੋਟਰੀ ਕਲੱਬ ਈਸਟ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ, ਉਹ ਸਾਨੂੰ ਲੈ ਕੇ ਆਏ ਨੇ ਇੱਥੇ ਦਿਖਾਉਣ ਦੇ ਲਈ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਏਕਤਾ ਲਹਿਰ ਦਾ ਔਰ ਸਾਡੀ ਟੀਮ ਰੋਟਰੀ ਕਲੱਬ ਨਕੋਦਰ ਈਸਟ ਦਾ, ਜਿਨ੍ਹਾਂ ਨੇ ਕਿ ਇਹਨਾਂ ਨੇ ਮੈਨੂੰ ਸੁਨੇਹਾ ਭੇਜਿਆ ਕਿ ਇੱਦਾਂ ਇੱਦਾਂ ਕਰਕੇ ਵੀ ਇੱਥੇ ਤੁਸੀਂ ਆਓ ਤੇ ਉਹਦੇ ਬਾਰੇ ਮੈਂ ਦੱਸਦਾ, ਔਰ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਤੇ
ਜੀ। ਹਾਂਜੀ, ਹਾਂਜੀ। ਉਹ ਬਹੁਤ ਕਹਿੰਦੇ ਖੁਸ਼ੀ ਦੀ ਗੱਲ ਆ ਜੀ। ਕੁਛ ਥੋੜ੍ਹਾ ਜਿਹਾ ਜਾਣਾਂਗੇ ਔਰਗੈਨਿਕ। ਇਹ ਸਰ, ਕਿੱਦਾਂ ਤੁਹਾਡੇ ਮਨ 'ਚ ਵਿਚਾਰ ਆਇਆ ਕਿ ਇਹ ਆਪਾਂ ਇੱਦਾਂ ਦੇ ਬਾਗ ਲਾਈਏ?
ਇਹਦੇ ਵਿੱਚ ਇਸ ਤਰ੍ਹਾਂ ਸੀ ਜੇ ਕਿ ਜਦੋਂ ਸਾਡੇ ਕੁਛ ਰੋਟਰੀ ਕਲੱਬ ਦੇ ਫੰਕਸ਼ਨ ਹੁੰਦੇ ਸੀਗੇ, ਉਹਦੇ ਵਿੱਚ ਜ਼ਿਆਦਾਤਰ ਇਹ ਕਿਹਾ ਜਾਂਦਾ ਸੀ ਕਿ ਪਾਣੀ ਦੀ ਤਹਿ ਜਿਹੜੀ ਹੈਗੀ ਆ, ਉਹ ਥੱਲੇ ਜਾ ਰਹੀ ਆ, ਪਾਣੀ ਦੀ ਪ੍ਰੋਬਲਮ ਹੋ ਸਕਦੀ ਆ। ਤੇ ਫੇਰ ਮੈਂ ਇਹ ਬਾਗ ਲਾਉਣ ਦਾ ਉਪਰਾਲਾ ਕੀਤਾ ਕਿ ਸਿਰਫ ਆੜਾਂ ਦੇ ਵਿੱਚ ਹੀ ਪਾਣੀ ਜਾਊਗਾ, ਹੋਰ ਕਿਤੇ ਨਹੀਂ। ਜੇ ਅਸੀਂ ਸਬਜ਼ੀਆਂ ਵੀ ਲਾਉਣੀਆਂ, ਉਸੇ ਆੜ ਤੇ ਲਾ ਕੇ ਉਹਦੀਆਂ ਵੇਲਾਂ ਜਿਹੜੀਆਂ ਅੰਦਰ ਨੂੰ ਚਲੇ ਜਾਣਗੀਆਂ ਔਰ ਉਹ ਪੂਰਾ ਫਰੂਟ ਦੇਣਗੀਆਂ, ਸਬਜ਼ੀਆਂ ਵੀ ਦੇਣਗੀਆਂ, ਜਿੱਦਾਂ ਕਰਕੇ।
ਡਾਕਟਰ ਸਾਹਿਬ, ਹੁਣ ਇਸ ਵਕਤ ਆਪਾਂ ਕੀ ਕੀ ਲਾਇਆ ਇੱਥੇ?
ਸਾਡੇ ਕੋਲ ਆਲੂ ਬੁਖਾਰਾ, ਨਾਕ ਹੈ ਔਰ ਅੰਗੂਰ ਹੈ, ਅਮਰੂਦ ਹੈ ਤੇ ਜਾਮਨੂ, ਅੰਬ, ਅੰਗੂਰ ਵਗੈਰਾ।
ਯਾਨੀ ਸਾਰੇ ਦਾ ਸਾਰਾ ਫਰੂਟ।
ਕਾਫੀ ਫਰੂਟ ਹੈ।
ਬਿਲਕੁਲ ਜੀ, ਨਕੋਦਰ ਦੇ ਬਾਈ ਪੰਜਾਬ ਦੇ ਵਿੱਚ ਵੀ ਇਦਾਂ ਦਾ ਫਰੂਟ ਹੋ ਸਕਦਾ। ਆਹ, ਦਿਲ ਤਾਂ ਕਰਦਾ ਮੈਂ ਤੋੜ ਕੇ ਇੱਕ ਖਾ ਲਵਾਂ, ਸਾਰਿਆਂ ਨੂੰ ਖਿਲਾਵਾਂਗੇ ਆਪਾਂ। ਭਾਜੀ, ਇੱਕ ਇੱਕ ਯਾਰ ਦੇਖੀਏ ਆਪਾਂ ਇਹਦਾ ਟੇਸਟ ਇਹਦਾ ਬਾਜ਼ਾਰ ਨਾਲੋਂ। ਖੱਟਰ ਸਾਹਿਬ, ਇੱਧਰ ਆਓ, ਮੇਰੇ ਕੋਲ ਆਓ, ਇੱਧਰ ਆਓ ਸਰ, ਇੱਧਰ ਆਓ ਆਪਾਂ। ਇਹ ਵਾਹ ਜੀ ਵਾਹ, ਕਿਆ ਹੀ ਬਾਤ ਹੈ। ਇੱਕ ਇੱਕ ਦੇਖੋ, ਖਾ ਕੇ ਦੇਖੋ ਪਹਿਲੇ, ਇਹਦਾ ਕੁਛ ਬਾਜ਼ਾਰ ਨਾਲੋਂ ਆਪਾਂ ਨੂੰ ਟੇਸਟ ਦਾ ਕਿੰਨਾ ਕੁ ਫਰਕ ਲੱਗਦਾ। ਸਪੈਸ਼ਲ ਆਲੂ ਬੁਖਾਰਾ ਆ, ਕੋਈ ਖਾਦ ਨਹੀਂ ਇਹਦੇ 'ਚ, ਕੋਈ ਦਵਾਈ ਨਹੀਂ ਪਾਈ ਗਈ, ਬਿਲਕੁਲ ਔਰਗੈਨਿਕ। ਇਸ ਦੇ ਨਾਲ ਹੀ ਆੜੂ ਆ, ਆੜੂਆਂ ਦਾ ਬੂਟਾ ਵੀ ਤੁਹਾਨੂੰ ਦਿਖਾ ਦਿਆਂ ਮੈਂ। ਇਹ ਆ ਜੀ ਆੜੂਆਂ ਦਾ ਬੂਟਾ। ਵਾਹ ਜੀ ਵਾਹ, ਡੱਬ ਸਾਹਿਬ, ਇਹ ਵੀ ਬੜਾ ਪਿਆਰਾ ਹੈ ਜੀ। ਵਾਹ ਜੀ ਵਾਹ, ਦੇਖੋ ਕਿਆ ਬੜੇ ਬੜੇ ਲੱਗੇ ਆ ਆੜੂ। ਆਏ ਹਾਏ ਹਾਏ ਹਾਏ, ਵਾਹ ਜੀ ਵਾਹ ਵਾਹ। ਇੱਧਰੋਂ ਆ ਕੇ ਲਓ ਸ਼ਾਟ, ਇੱਧਰੋਂ ਲਓ। ਆਹ ਦੇਖੋ ਆੜੂ, ਹੱਥ ਲਾਓ। ਆ ਜੀ ਵਾਹ, ਓ ਵਾਹ, ਕਿਆ ਹੀ ਬਾਤ ਆ।
ਤੋੜੇ ਵੀ ਗਏ ਹੈਗੇ ਆ।
ਅੱਛਾ, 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 ਅੱਛਾ। ਇਹ ਆੜੂ ਆ, ਇਹਨੂੰ ਕਰੋ ਥੋੜਾ। ਕਿਆ ਹੀ ਬਾਤ ਆ, ਇਹ ਆੜੂ ਆ ਜੀ। ਡਾਕਟਰ ਸਾਹਿਬ, ਇਹ ਬਿਲਕੁਲ ਔਰਗੈਨਿਕ, ਇਹਦੇ 'ਚ ਕੋਈ ਖਾਦ?
ਹਾਂਜੀ, ਕੋਈ ਦਵਾਈ ਵਗੈਰਾ ਨਹੀਂ ਪਾਈ ਜਾਂਦੀ। ਹੋਰ ਇੱਦਾਂ ਖਾਦ ਜ਼ਰੂਰ ਇਹਨੂੰ ਪਾਈ ਜਾਂਦੀ ਪੈਰਾਂ 'ਚ, ਉਹ ਵੀ ਦੇਸੀ ਖਾਦ ਜਿਹੜੀ।
ਜਿਸ ਦਾ ਰਸ ਹੁੰਦਾ ਜੀ ਇਹਦੇ ਵਿੱਚ।
ਹਾਂਜੀ, ਹਾਂਜੀ। ਰਸ ਆ। ਕਾਫੀ ਹੋਰ ਵੀ ਬੰਦਿਆਂ ਨੇ ਕਾਫੀ ਤਾਰੀਫ ਕੀਤੀ ਆ ਕਿ ਟੇਸਟ ਜਿਹੜਾ ਇਹਦਾ।
ਮੈਂ ਜਿਵੇਂ ਪਹਿਲਾਂ ਦੱਸਿਆ, ਮੈਂ ਇੱਕ ਰੇਹੜੀ ਤੇ ਖੜਾ ਸੀ, ਉੱਥੋਂ ਮੈਂ ਫਰੂਟ ਲਿਆ ਸੀਗਾ। ਕਹਿੰਦੇ ਨਕੋਦਰ ਦਾ ਫਰੂਟ। ਮੈਂ ਕਿਹਾ ਕਦੀ ਹੋ ਹੀ ਨਹੀਂ ਸਕਦਾ ਨਕੋਦਰ ਦਾ ਫਰੂਟ ਹੋਵੇ, ਪਰ ਅੱਜ ਮੈਂ ਬਿਲਕੁਲ ਦਿਖਾ ਰਿਹਾ ਜੀ, ਇਹ ਆੜੂ ਦੇ ਵਿੱਚ ਰਸ ਆ, ਇਹਨੂੰ ਤੁਸੀਂ ਇਹਦਾ ਜੂਸ ਵੀ ਪੀ ਸਕਦੇ ਆ ਆੜੂ ਦਾ। ਖੱਟਰ ਸਾਹਿਬ, ਇੱਧਰ ਆਓ ਪਲੀਜ਼।
ਇਹਦਾ ਵੀ ਜੂਸ ਬਣਦਾ।
ਬਣ ਜਾਂਦਾ ਸਰ। ਹਾਂਜੀ। ਸਰ, ਇਹ ਕਿਹੜੀ ਕੁਆਲਿਟੀ ਕਿਹੜੀ ਇਹਦੀ?
ਕੁਆਲਿਟੀ ਯੂਨੀਵਰਸਿਟੀ ਜਲੰਧਰ ਤੋਂ ਮੈਂ ਲਿਆ ਸੀ, ਉਹਨਾਂ ਨੇ ਮੈਨੂੰ ਪੌਦੇ ਦਿੱਤੇ ਸੀਗੇ, ਜਿਹੜੇ ਕਿ ਕਾਫੀ ਕਾਮਯਾਬ
ਸਾਹਿਬ, ਇੱਕ ਦੇਖੋ, ਤੋੜ ਕੇ ਦੇਖੋ। ਨਹੀਂ, ਦੇਖੋ ਸਰ, ਸਰ, ਨਹੀਂ, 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 ਇੱਕ ਦੇਖੋ ਪਹਿਲੇ ਖਾ ਕੇ, ਇੱਥੇ ਕੈਮਰੇ ਸਾਹਮਣੇ ਦੇਖੋ ਜਰਾ, ਦੇਖੋ ਜਰਾ। ਬਾਜ਼ਾਰ ਵੀ ਤੁਸੀਂ ਬਹੁਤ ਸਾਰੇ ਆੜੂ ਖਾਧੇ ਹੋਣੇ ਆ, ਕੁਛ ਇਹਦਾ ਦੇਖੋ।
ਇਹ ਤਿਆਰ ਆ।
ਖਾ ਕੇ ਦੇਖੋ।
ਵਾਹ, ਬਹੁਤ ਯੰਮੀ।
ਯੰਮੀ, ਜੂਸੀ ਆ।
ਹਾਂਜੀ, ਹਾਂਜੀ।
ਇਹਦੇ 'ਚ ਜਿੱਦਾਂ ਜੂਸ ਹੁੰਦਾ।
ਬਿਲਕੁਲ ਜੀ, ਬਿਲਕੁਲ।
ਖੱਟਰ ਸਾਹਿਬ, ਤੁਹਾਡੀ ਕਲੱਬ ਨੇ ਕਿੱਦਾਂ ਇਹਨਾਂ ਨੂੰ ਕੀਤਾ, ਕਿਹਾ ਵੀ ਬਾਗ ਵੀ ਲਾਓ, ਬਾਗ ਇੰਨਾ ਇੰਨਾ ਫਰੂਟ ਨਕੋਦਰ ਦੇ ਵਿੱਚ?
ਇਸ ਤਰ੍ਹਾਂ ਆ, ਕਲੱਬ ਨੇ ਨਹੀਂ ਕਿਹਾ, ਸਰਦਾਰ ਪ੍ਰਕਾਸ਼ ਸਿੰਘ ਜੀ ਡੱਬ ਜਿਹੜੇ ਨਾ, ਹਾਂ, ਬੇਸਿਕਲੀ ਇੰਜੀਨੀਅਰ ਸੀਗੇ।
ਅੱਛਾ ਜੀ।
ਫੋਰਨ ਦੇ ਵਿੱਚ ਵੀ ਇਹਨਾਂ ਨੇ ਬੜਾ ਕੰਮ ਕੀਤਾ। ਰੋਟਰੀ ਕਲੱਬ 1988 ਤੋਂ ਇੱਥੇ ਸ਼ੁਰੂ ਹੋਇਆ ਸੀ ਡਾਕਟਰ ਰਣਜੀਤ ਸਿੰਘ ਵੇਲੇ।
ਅੱਛਾ ਜੀ।
ਇਹ ਸਾਡੇ ਨਾਲ ਫਾਊਂਡਰ ਉੱਥੋਂ ਦੇ ਮੈਂਬਰ ਆ, ਪੰਜ ਛੇ ਵਾਰੀ ਪ੍ਰਧਾਨ ਬਣੇ ਰੋਟਰੀ ਕਲੱਬ ਦੇ ਸਾਡੇ ਦੇ। ਨਕੋਦਰ ਈਸਟ ਅਸੀਂ ਲਿਆਂਦਾ।
ਦੁਨੀਆ ਦੇ ਜਿੱਥੇ ਜਿੱਥੇ ਵੀ 100 ਕਿੰਨੇ ਕੰਟਰੀਆਂ ਦੇ ਵਿੱਚ ਰੋਟਰੀ ਕਲੱਬ ਹੈਗੇ ਆ, ਉੱਥੇ ਉੱਥੇ ਜਾ ਕੇ ਜਿੱਥੋਂ ਜਦੋਂ ਵੀ ਫੋਰਨ ਕੰਟਰੀ ਜਾਂਦੇ ਤੇ ਉੱਥੇ ਆਪਣੀ ਨਕੋਦਰ ਦੀ ਹਾਜ਼ਰੀ ਲਵਾ ਕੇ ਆਉਂਦੇ, ਦੱਸਦੇ ਆ ਵੀ ਅਸੀਂ ਨਕੋਦਰ ਤੋਂ ਆਏ ਆ, ਰੋਟੇਰੀਅਨ ਆ। ਇੰਨੀ ਇਹਨਾਂ ਦੇ ਵਿੱਚ ਸਾਡੇ ਸੇਵਾ ਭਾਵਨਾ NGO ਦੇ ਤੌਰ ਤੇ।
ਡਾਕਟਰ ਸਾਹਿਬ, ਹੋਰ ਕੀ ਕਹਿਣਾ ਚਾਹੋਗੇ? ਇਹ ਬਾਗ ਟੋਟਲ ਕਿੰਨੇ ਰਕਬੇ ਦੇ ਵਿੱਚ ਹੈ?
3.5 ਏਕੜ ਦੇ ਵਿੱਚ ਆ। ਮੇਰੇ 10 ਏਕੜ ਤਕਰੀਬਨ ਇੱਕ ਇੱਧਰ ਸ਼ਾਹਕੋਟ ਏਰੀਏ ਦੇ ਵਿੱਚ ਸੀ, ਮੈਂ ਆਪਣਾ ਉਹਨਾਂ ਬ੍ਰਦਰ ਨੂੰ ਦੇ ਦਿੱਤੇ ਸੀਗੇ। ਅੱਛਾ ਜੀ। ਤੇ ਮੈਂ 3 ਏਕੜ ਇੱਥੇ ਲੈ ਲਿਆ ਸੀ, ਤੇ ਕਿਉਂਕਿ ਮੈਂ ਨਕੋਦਰ ਦੇ ਰਹਿਣ ਵਾਲਾ ਸੀ, ਮੈਨੂੰ ਸ਼ੌਕ ਸੀ ਕਿ ਮੈਂ ਇਹ ਕੰਮ ਕਰਾਂ ਔਰ ਮੈਂ ਉਹ 'ਚ ਕਾਮਯਾਬ ਹੋਇਆ।
ਡਾਕਟਰ ਸਾਹਿਬ, ਮੈਂ ਪਹਿਲੇ ਇੱਥੇ ਆਇਆ ਸੀ ਇਕੱਲਾ, ਥੋੜ੍ਹੇ ਜਿਹੇ ਨਾ ਅਮਰੂਦਾਂ ਦੇ ਇੱਥੇ ਸੀਗੇ, ਦੇਖੇ ਮੈਂ।
ਹਾਂਜੀ, ਹਾਂਜੀ।
ਅਮਰੂਦ ਲੱਗੇ ਹੁੰਦੇ ਸੀ।
ਹਾਂਜੀ, ਹਾਂਜੀ।
ਅਮਰੂਦ ਵੀ ਲੋਕੀ ਨਕੋਦਰ ਤੋਂ ਕਾਫੀ
ਇਹ ਇਸ ਤਰ੍ਹਾਂ ਕਿ 4 ਸਾਲ ਦੇ ਤੱਕ ਜਿਹੜਾ ਹੈਗਾ ਇਹ ਫਰੂਟ ਦੇਣੇ ਸ਼ੁਰੂ ਕਰ ਦਿੰਦੇ, ਆਲੂ ਬੁਖਾਰਾ ਵਗੈਰਾ ਹੈਗਾ ਜਿਹੜੇ, ਅੱਛਾ ਜੀ। ਅਮਰੂਦ ਤੇ ਆਲੂ ਬੁਖਾਰਾ।
ਤੇ ਜਿਹੜਾ ਆੜੂ ਆ ਜੀ?
ਇਹ ਆੜੂ ਵੀ ਸੇਮ।
ਸੇਮ?
ਹਾਂਜੀ, ਹਾਂਜੀ।
ਪਰ ਇਹ ਜਿਹੜੀ ਇਹ ਕੁਆਲਿਟੀ ਆ, ਇਹ ਮਾਰਕੀਟ ਨਾਲੋਂ ਅਲੱਗ ਆ ਕੁਛ।
ਹਾਂ, ਕੁਛ ਫਰਕ ਹੈ।
ਅਲੱਗ ਆ।
ਹਾਂਜੀ, ਹਾਂਜੀ।
ਕੁਛ ਨਹੀਂ, ਬਹੁਤ ਜ਼ਿਆਦਾ ਫਰਕ ਆ।
ਇਹ ਪੇਂਦ ਹੋ ਕੇ ਫੇਰ ਆਉਂਦੀ ਆ। ਔਰ ਉਹਦੇ ਬੂਟੇ ਵੀ ਜਿਹੜੇ ਬੜੇ ਕਾਮਯਾਬ ਹੁੰਦੇ ਆ। ਹਾਂਜੀ।
ਇਹ ਕਾਮਯਾਬ, ਇੱਕ ਜੂਸੀ ਆ।
ਹਾਂ, ਮੈਂ 200 ਬੂਟਾ ਲਿਆ ਸੀ ਜੀ, ਜਿਹੜਾ ਕਿ ਉਹਦੇ ਵਿੱਚ ਕਾਫੀ ਕਾਮਯਾਬ ਹੋਇਆ।
200 ਬੂਟਾ ਲਾਇਆ।
ਹਾਂਜੀ, ਹਾਂਜੀ।
ਖੱਟਰ ਸਾਹਿਬ, ਕਿੱਦਾਂ ਲੱਗਾ ਤੁਹਾਨੂੰ ਉਪਰਾਲਾ?
ਬਹੁਤ ਹੀ ਅੱਛਾ ਜੀ। ਦੇਖੋ, ਮੇਨ ਰੋਟਰੀ ਕਲੱਬ ਦਾ ਮਕਸਦ ਇਹ ਹੈ, ਤੁਹਾਨੂੰ ਅਸੀਂ ਇਹ ਬੇਨਤੀ ਕਰਨੀ ਵੀ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਆ, ਜਿਹੜੇ ਹਰ ਵੇਲੇ ਆਪਣੀਆਂ ਜਿਹੜੀਆਂ ਸੀਜ਼ਨਲ ਫਸਲਾਂ ਬੀਜਦੇ ਆ, ਉਹਨਾਂ ਵਾਸਤੇ ਪ੍ਰੇਰਨਾ ਸੂਤਰ ਆ ਕਿ ਰੋਟਰੀ ਇੰਟਰਨੈਸ਼ਨਲ ਦਾ ਵੀ ਇਹ ਸਲੋਗਨ ਆ ਔਰ ਦੁਨੀਆ ਦੇ ਵਿੱਚ ਪਾਣੀ ਵਾਕਈ ਬਹੁਤ ਘਟ ਰਿਹਾ।
ਪਾਣੀ ਘਟ ਰਿਹਾ, ਵਾਕਈ ਘਟ ਰਿਹਾ, ਪਾਣੀ ਘਟ ਰਿਹਾ।
ਔਰ ਖਾਸ ਤੌਰ ਤੇ ਜ਼ਿਮੀਂਦਾਰ ਭਰਾ ਜਿਹੜੇ ਆ, ਜੇ ਉਹ ਇਸ ਤਰ੍ਹਾਂ ਦੀ ਸਾਡੀ ਇਹਨਾਂ ਦੇ ਆਪਣਾ ਜਿਸ ਤਰ੍ਹਾਂ ਦੀ ਗਾਈਡਲਾਈਨ ਮਿਲ ਰਹੀ ਆ ਤੁਹਾਡੇ ਰਾਹੀਂ, ਤੁਹਾਡੇ ਮਾਰਫਤ ਅਸੀਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ। ਰੋਟਰੀ ਕਲੱਬ ਨਕੋਦਰ ਈਸਟ ਦੀ ਵੀ ਮਨਸ਼ਾ ਇਹੀ ਆ ਵੀ ਇਹ ਸਾਡਾ ਅੱਜ ਦਾ ਇਹ ਪ੍ਰੋਜੈਕਟ ਹੀ ਆ। ਸਾਡੇ ਪ੍ਰਧਾਨ ਜੀ ਸੰਜੀਵ ਮਹਾਜਨ ਜੀ, ਸਾਬਕਾ ਪ੍ਰਧਾਨ ਅਰੋੜਾ ਸਾਹਿਬ, ਸੀਤਾਰਾਮ ਨਿੱਜਰ ਸਾਬਕਾ ਪ੍ਰਧਾਨ ਸਾਡੇ ਅਸਿਸਟੈਂਟ ਗਵਰਨਰ ਹੈ। ਜੀ। ਉਹ ਅਸੀਂ ਸਾਰੇ ਜਿੰਨੇ ਜਿੰਨੇ ਇੱਕਦਮ ਪਤਾ ਲੱਗਾ ਤੇ ਡੱਬ ਸਾਹਿਬ ਨੂੰ ਜਲੰਧਰੋਂ ਸਪੈਸ਼ਲੀ ਤੌਰ ਤੇ ਸੱਦਿਆ ਵੀ ਆਓ ਵੀ ਆਪਾਂ ਲੋਕਾਂ ਨੂੰ ਮੋਟੀਵੇਟ ਕਰੀਏ। ਔਰ ਅਸੀਂ ਤੁਹਾਡਾ ਖਾਸ ਤੌਰ ਤੇ ਇੱਥੇ ਆਉਣ ਦਾ ਸਵਾਗਤ ਵੀ ਕਰਦੇ ਹਾਂ। ਰੋਟਰੀ ਕਲੱਬ ਨਕੋਦਰ ਈਸਟ ਵੱਲੋਂ ਵੀ, ਡੱਬ ਫਾਰਮ ਹਾਊਸ ਵੱਲੋਂ ਵੀ, ਵੀ ਬਹੁਤ ਵਧੀਆ ਹੀ ਇਹ ਉਪਰਾਲਾ ਤੁਹਾਡੇ ਵਾਸਤੇ ਵੀ ਇਹ ਆ ਵੀ।
ਨਹੀਂ, ਮੈਂ ਤਾਂ ਚਲੋ ਉਪਰਾਲਾ ਬਹੁਤ ਵਧੀਆ। ਨਕੋਦਰ ਨਿਵਾਸੀਆਂ ਨੂੰ ਕੀ ਕਹੋਗੇ ਵੀ ਇਹ ਫਰੂਟ ਕਿੱਦਾਂ ਦਾ ਲੱਗਾ ਤੁਹਾਨੂੰ?
ਫਰੂਟ ਜਦ ਜਦੋਂ ਜ਼ਿਆਦਾ ਕੁਆਲਿਟੀ ਦਾ ਫਰੂਟ ਆ, ਉਹਦੀ ਤਾਰੀਫ ਹਮੇਸ਼ਾ ਹੀ ਹੁੰਦੀ ਹੈ।
ਤੁਸੀਂ ਬਾਜ਼ਾਰੋਂ ਵੀ ਲਿਆਂਦਾ ਹੋਊਗਾ
ਇਸ ਕਰਕੇ ਨਹੀਂ ਵੀ ਸਾਡੇ ਘਰ ਦੇ ਵਿੱਚ ਜਾਂ ਸਾਡੇ ਭਰਾ ਦੇ ਫਾਰਮ ਹਾਊਸ 'ਚ ਲੱਗਾ, ਇਹ ਵਾਕਈ ਜਿਹੜਾ ਬੰਦਾ ਖਾਊਗਾ ਉਹਨੂੰ ਪਤਾ ਲੱਗੂ ਵੀ ਉਹ ਕਿੰਨੀ ਕੁਆਲਿਟੀ ਵਾਲਾ ਬਰੀਡ ਆ।
ਜੀ। ਕਿਵੇਂ ਲੱਗਾ ਜੀ ਸਰ, ਖਾਧਾ ਤੁਸੀਂ?
ਹਾਂ, ਢਿੰਗੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਏਕਤਾ ਲਹਿਰ ਵੱਲੋਂ ਤੁਹਾਡੇ ਇੱਥੇ ਆਉਣ ਦਾ ਜੀ ਆਇਆਂ ਨੂੰ।
ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਡੱਬ ਸਾਹਿਬ ਦਾ ਸਾਡਾ ਪਿਛਲੇ 88 ਤੋਂ ਇਹ ਸਾਡੀ ਕਲੱਬ ਨਾਲ ਜੁੜੇ ਨੇ ਔਰ ਜਿੰਨੀ ਡੈਡੀਕੇਸ਼ਨ ਇਸ ਰੋਟੇਰੀਅਨ 'ਚ ਹੈ, ਸ਼ਾਇਦ ਅਸੀਂ ਲਗਾਤਾਰ ਕਲੱਬ ਵੱਲੋਂ ਇਹਨਾਂ ਨੂੰ 7 ਸਾਲ ਬੈਸਟ ਰੋਟੇਰੀਅਨ ਦਾ ਅਵਾਰਡ ਦੇ ਰਿਹਾ। ਔਰ ਜਿਵੇਂ ਖੱਟਰ ਸਾਹਿਬ ਨੇ ਦੱਸਿਆ ਵੀ ਜਿੱਥੇ ਜਿੱਥੇ ਵੀ ਅਬਰੋਡ ਜਾਂਦੇ ਆ, ਉੱਥੇ ਹੀ ਜਿਹੜੀ ਰੋਟਰੀ ਕਲੱਬ ਹੈ, ਉੱਥੇ ਇਹ ਨਕੋਦਰ ਈਸਟ ਵੱਲੋਂ ਹਾਜ਼ਰੀ ਲਵਾਉਂਦੇ ਆ। ਬਾਕੀ ਰਹੀ ਇਹ ਇੱਥੇ ਫਰੂਟਸ ਦੀ ਗੱਲ, ਇਹ ਯੂਨੀਵਰਸਿਟੀ ਦਾ ਸਟੈਟਿਕਸ ਹੈ ਬਈ ਜੇ ਅਸੀਂ ਝੋਨਾ ਨਾ ਛੱਡਿਆ ਤੇ ਸਾਡਾ ਜਿਹੜਾ ਪਾਣੀ ਦਾ ਜਿਹੜਾ ਪਹਿਲੇ ਹੀ ਵਰਲਡ ਲੈਵਲ ਤੇ ਜੋ ਰਿਪੋਰਟਸ ਹੈ, ਬਹੁਤ ਜ਼ਿਆਦਾ ਨੀਚੇ ਜਾ ਰਿਹਾ। ਮੈਨੂੰ ਯਾਦ ਹੈ ਵੀ ਅਸੀਂ 15 ਸਾਲ ਪਹਿਲੇ ਬੋਰ ਕਰਾਇਆ ਸੀ ਤੇ ਸ਼ਾਇਦ ਉਹ 150 ਫੁੱਟ ਸੀ। ਹੁਣ 275 ਫੁੱਟ ਤੋਂ ਘੱਟ ਜਿਹੜਾ ਅਸੀਂ ਘਰਾਂ ਦੇ ਵਿੱਚ ਵੀ ਬੋਰ ਕਰਾਈਏ ਤੇ ਉਹ ਨਹੀਂ ਹੈ। ਇਹੋ ਹੀ ਦਰਸਾਉਂਦਾ ਹੈ ਵੀ ਪਾਣੀ ਕਿੰਨਾ ਨੀਚੇ ਚਲਾ ਗਿਆ। ਮੈਂ ਇਸੇ ਕਰਕੇ ਆਪਣੀ ਕਲੱਬ ਵੱਲੋਂ ਤੁਹਾਡੇ ਬਿਹਾਫ ਤੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਪਾਣੀ ਦਾ ਜਿੱਦਾਂ ਵੀ ਯੂਜ਼ ਕਰਦੇ ਆ, ਵੀ ਝੋਨੇ ਦੀ ਫਸਲ ਤੋਂ ਹਟ ਕੇ ਆਪਾਂ ਸਬਜ਼ੀਆਂ ਤੇ ਫਰੂਟਾਂ ਵੱਲ ਆਈਏ। ਪਾਣੀ ਉਹਦੇ ਨਾਲ ਘੱਟ ਤੋਂ ਘੱਟ ਲੱਗਦਾ ਔਰ ਉਹਦੇ ਨਾਲੋਂ ਮਾਰਜਨ ਕਈ ਗੁਣਾ ਜ਼ਿਆਦਾ ਸਾਨੂੰ ਇਹਦੇ 'ਚ ਮਿਲਦਾ ਹੈ। ਧੰਨਵਾਦ।
ਡਾਕਟਰ ਸਾਹਿਬ, ਆਓ ਜੀ, ਤੁਹਾਨੂੰ ਬਾਗ ਦੇ ਵਿੱਚ ਲੈ ਚੱਲਦੇ ਹਾਂ, ਇੱਕ ਵਾਰ ਦਿਖਾਉਂਦੇ ਹਾਂ, ਹੋਰ ਦਿਖਾਉਂਦੇ ਤੁਹਾਨੂੰ ਨਾਲ ਨਾਲ। ਬਿਲਕੁਲ ਬਗੀਚਾ ਦੇਖੋ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਜੀ, ਵਾਹ ਜੀ, ਬਾਤਾਂ ਆ ਜੀ। ਆਏ ਹਾਏ ਹਾਏ ਹਾਏ। ਆਹਾ ਹਾ ਹਾ, ਕਿਆ ਹੀ ਬਾਤਾਂ। ਔਰਗੈਨਿਕ। ਸਰ ਕੁਝ ਕਹਿਣਾ ਚਾਹੁੰਦੇ? ਹਾਂ ਜੀ ਸਰ।
ਹਾਂ, ਉਹਦੇ ਵਿੱਚ ਬੰਦ ਕਰ ਦਿਓ।
ਹਾਂਜੀ, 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 ਕੋਈ ਨਹੀਂ, ਕੋਈ ਇਹਨਾਂ ਤੋਂ ਆਮਦਨ ਕਿੰਨੀ ਕੁ ਹੋ ਜਾਂਦੀ ਜੀ, ਦੇਖਿਆ ਜਾਵੇ ਤੇ?
ਆਮਦਨ ਜਿਸ ਤਰ੍ਹਾਂ ਕਿ ਲਾ ਲਓ ਤੁਸੀਂ ਤਕਰੀਬਨ 1.5 ਕੁ ਲੱਖ ਰੁਪਇਆ ਸਾਲ ਦਾ ਹੋ ਜਾਂਦੀ ਹੈ 1 ਏਕੜ ਦੀ। ਹਾਂਜੀ।
ਕਿੱਲੇ ਦਾ।
ਹਾਂਜੀ।
ਹਾਂ। ਇਹਦੇ ਵਿੱਚ ਆਲੂ ਬੁਖਾਰਾ ਵੀ ਟੌਪ ਤੇ ਆ, ਆੜੂ ਵੀ ਟੌਪ ਤੇ ਆ, ਅੰਗੂਰ ਵੀ ਲੱਗੇ ਤੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਬਿਲਕੁਲ, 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 ਬਿਲਕੁਲ।
ਸਾਰੀ ਇਹਨਾਂ ਨੇ ਜਾਣਕਾਰੀ ਦਿੱਤੀ ਆ ਬ੍ਰਿਜ ਬਾਰੇ ਵੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਰੋਟਰੀ ਕਲੱਬ ਈਸਟ ਨਕੋਦਰ ਦਾ, ਖੱਟਰ ਸਾਹਿਬ ਦਾ ਖਾਸ ਕਰਕੇ, ਮਹਾਜਨ ਸਾਹਿਬ ਦਾ ਖਾਸ ਕਰਕੇ। ਪਿੱਛੇ ਇੱਕ ਦਿਖਾ ਦਿਓ, ਮੇਰੇ ਖਿਆਲ ਆਲੂ ਬੁਖਾਰੇ, ਉਹ ਦੇਖੋ, ਇਹ ਉਹ ਦੇਖੋ, ਇਹ ਆਲੂ ਬੁਖਾਰੇ ਟੌਪ ਦੇ ਆ, ਇਹ ਲੈ ਕੇ ਆ ਰਹੇ ਨੇ। ਨਾਲ ਨਾਲ ਇੱਥੇ ਇੱਕ ਵੀਡੀਓ ਨੂੰ ਜ਼ਿਆਦਾ ਅਸੀਂ ਲੰਬੀ ਨਹੀਂ ਕਰਾਂਗੇ, ਐਂਡ ਕਰਾਂਗੇ ਵੀਡੀਓ ਦਾ। ਇਹ ਆਹ ਦੇਖੋ ਜੀ, ਇਹ ਆੜੂ ਔਰ ਆਲੂ ਬੁਖਾਰਾ, ਬਹੁਤ ਹੀ ਟੌਪ ਦਾ ਬਾਗ ਹੈ ਇਹਨਾਂ ਦਾ। ਇਹਨਾਂ ਦੇ ਅੰਗੂਰ ਵੀ ਲੱਗੇ ਨੇ, ਹੋਰ ਵੀ ਬਹੁਤ ਕੁਛ ਇਹਨਾਂ ਨੇ ਬੀਜਿਆ। ਤੁਹਾਨੂੰ ਨਕੋਦਰ ਸ਼ਹਿਰ ਦੀਆਂ ਤਸਵੀਰਾਂ ਅਸੀਂ ਦਿਖਾਏ ਆ, ਨਕੋਦਰ ਸ਼ਹਿਰ ਪੰਡੋਰੀ ਰੋਡ ਤੇ ਡੱਬ ਫਾਰਮ ਤੋਂ, ਜਿੱਥੇ ਇਹ ਤੁਸੀਂ, ਡੱਬ ਸਾਹਿਬ, ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣਿਓ। ਜੇ ਕਿਸੇ ਨੇ ਫਰੂਟ ਲੈਣਾ ਹੋਵੇ, ਇੱਥੇ ਵੀ ਆ ਸਕਦਾ ਉਹ ਲੈਣ?
ਹਾਂ, ਇੱਥੇ ਠੇਕੇਦਾਰ ਆ, ਉਹਨਾਂ ਨੇ ਫਰੂਟ ਰੈਡੀ ਰੱਖਿਆ ਹੁੰਦਾ, ਉਹਨਾਂ ਕੋਲੋਂ ਲੈ ਕੇ ਜਾ ਸਕਦਾ।
ਬਿਲਕੁਲ ਜੀ, ਜਿਹੜੇ ਨਕੋਦਰ ਨਿਵਾਸੀਆਂ ਨੇ ਵੀ ਫਰੂਟ ਜਿਹੜਾ ਆਪਣੇ ਆਪ ਤੋੜ ਕੇ ਖਾਣਾ, ਜਿਸ ਤਰ੍ਹਾਂ ਮੈਂ ਇੱਥੋਂ ਤੋੜ ਕੇ ਇਹ ਆਹ ਤੋੜ ਕੇ ਲਿਆ, ਜੇ ਇਸ ਤਰ੍ਹਾਂ ਲੈਣਾ ਚਾਹੁੰਦੇ ਹੋ, ਡੱਬ ਫਾਰਮ, ਰੋਡ ਕਿਹੜੀ ਪੈਂਦੀ? ਪਰਜੀਆਂ ਰੋਡ?
ਪੰਡੋਰੀ ਰੋਡ।
ਪੰਡੋਰੀ ਰੋਡ, ਡੱਬ ਫਾਰਮ ਪੰਡੋਰੀ ਰੋਡ ਤੇ ਆ ਕੇ ਤੁਸੀਂ ਆਪ ਵੀ ਆਲੂ ਬੁਖਾਰਾ ਟੌਪ ਦਾ ਔਰ ਆੜੂ ਜਿਹੜੇ ਆ ਇਹ ਟੌਪ ਦੇ ਇੱਥੋਂ ਲੈ ਸਕਦੇ ਨੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।